ਖੜੀਂ ਬਾਈ।
ਆ ਜਾ, ਆ ਜਾ।
ਖੜ੍ਹੀਂ, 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 ਖੜ੍ਹੀਂ।
ਜਾਣਾ?
ਹਾਂ, ਨਹੀਂ, ਨਹੀਂ, ਚੱਲਿਆ ਸੀ ਕਿਸੇ ਪਾਸੇ?
ਹਾਂ, ਮੈਂ ਚੱਲਿਆ ਸੀ, ਕੋਈ ਨਹੀਂ।
ਮੈਂ ਤਾਂ ਤੈਨੂੰ ਖੁਸ਼ਖਬਰੀ ਦੇਣ ਆਇਆ ਸੀ।
ਦੱਸ।
ਆ ਤੈਨੂੰ ਦੱਸਣ ਆਇਆ ਸੀਗਾ, ਤੂੰ ਲੜਦਾ ਹੁੰਦਾ ਸੀ ਨਾ ਵੀ ਇਹਨਾਂ ਨਾਲ ਵੋਟਾਂ ਵਾਲਿਆਂ ਮਗਰ ਤੁਰਿਆ ਫਿਰਦਾ।
ਮੈਂ ਤਾਂ ਹੁਣ ਵੀ ਲੜਦਾ।
ਤੇ ਆਪਾਂ ਬਾਈ ਉਹ ਪਾਰਟੀ ਦੀ ਮਦਦ ਨਾਲ, ਮੰਤਰੀ ਸਾਹਿਬ ਦੀ ਮਦਦ ਨਾਲ ਕਿੱਲਾ ਹੋਰ ਵਲ ਲਿਆ।
ਕਿੱਥੇ? ਗਾਂਹ?
ਉਹ ਨਹੀਂ, ਨਹੀਂ, ਉਹ ਨਹੀਂ, ਉਹ ਜਾਗਰ ਵੈਲੀ ਕੀ ਸੀਗੀ ਉੱਥੇ।
ਹਾਂ, ਹਾਂ, ਹਾਂ। ਤੇ ਕਿੱਲਾ ਹੀ ਤਾਂ ਜ਼ਮੀਨ ਸੀ ਉਹਨਾਂ ਕੋਲੇ।
ਹਾਂ, ਤੇ ਕਿੱਲਾ ਆਪਾਂ ਲਿਖਾ ਲਿਆ।
ਤੇ ਆਪ ਕਿੱਧਰ ਗਏ ਉਹ?
ਆਪ ਉਹ ਜੇਲ੍ਹ 'ਚ ਸੀਗੇ ਦੋਨੇ ਪਿਓ ਪੁੱਤ।
ਅੱਛਾ।
ਉਹ ਪਿਓ ਆਪਣੇ ਮੁੰਡੇ ਦੀ ਤਾਂ ਹੋ ਗਈ ਜ਼ਮਾਨਤ। ਤੇ ਉਹ ਅੰਦਰ ਹੀ ਆ, ਬਲੈਕ 'ਚ ਅੰਦਰ ਸੀਗੇ।
ਅੱਛਾ।
ਤੇ ਆਪਾਂ ਬਸ ਉਹ ਕਰ ਲੈਣੀ ਆ ਕਬਜ਼ੇ 'ਚ।
ਗੱਲ ਸੁਣ ਵੱਡਿਆ ਲੀਡਰਾ।
ਹਾਂ।
ਰੱਬ ਨੇ ਤੈਨੂੰ ਸਭ ਕੁਝ ਦਿੱਤਾ, ਆਹ ਤਾਂ ਤੂੰ ਬਹੁਤ ਗਲਤ ਕੰਮ ਕਰ ਲਿਆ ਜੇ ਤੂੰ ਮੇਰਾ ਯਾਰ ਆ ਤਾਂ।
ਕਿਉਂ?
ਕੰਜਰਾ, ਜਿਹੜੇ ਬੰਦੇ ਕੋਲੇ ਗਵਾਉਣ ਨੂੰ ਹੀ ਕੱਖ ਨਹੀਂ।
ਉਹ 5 ਕਰੋੜ ਦਾ ਕਿੱਲਾ ਉਹ।
ਤੈਨੂੰ ਦੱਸਦਾ ਨਾ, ਜਿਹੜੇ ਬੰਦੇ ਕੋਲੇ ਗਵਾਉਣ ਨੂੰ ਹੀ ਕੱਖ ਨਾ ਹੋਵੇ ਨਾ, ਉਹਦੇ ਨਾਲ ਪੰਗਾ ਨਹੀਂ ਲਈਦਾ ਹੁੰਦਾ। ਉਹਨਾਂ ਕੋਲੇ ਵਿਚਾਰਿਆਂ ਕੋਲੇ ਗਵਾਉਣ ਨੂੰ ਹੀ ਕੱਖ ਨਹੀਂ। ਜੇ ਤੂੰ ਕਿਤੇ ਫਿਰਦਾ ਨਾ ਭੁਲੇਖੇ 'ਚ, ਵਿੱਚੇ ਤੇਰੀ ਪਾਰਟੀ ਤੇ ਵਿੱਚੇ ਤੇਰੇ ਸਪੋਰਟਰ, ਇਹੋ ਜਿਹਾ ਚੁੱਪ ਕੀਤਾ ਜਿਹਾ ਬੰਦਾ ਨਾ, ਜਿਹਦੇ ਕੋਲੇ ਗਵਾਉਣ ਨੂੰ ਹੀ ਕੁਛ ਨਾ ਹੋਵੇ, ਉਹ ਮਾਰ ਮਾਰ ਢੇਰ ਲਾ ਦਿੰਦਾ ਹੁੰਦਾ, ਤੈਨੂੰ ਮੈਂ ਦੱਸਾਂ।
ਹਾਂ,
ਨਾ ਉਹਨਾਂ ਨੂੰ ਸਰਕਾਰ ਦਾ ਡਰ ਹੁੰਦਾ ਇਹੋ ਜਿਹੇ ਬੰਦੇ ਨੂੰ, ਜਿਹੜਾ ਪਹਿਲਾਂ ਹੀ ਜੇਲ੍ਹ 'ਚ ਬੈਠਾ ਯਾਰ, ਤੀਜੇ ਦਿਨ ਤਾਂ ਅੰਦਰ ਗਏ ਰਹਿੰਦੇ ਆ ਉਹ। ਤੇ ਜਿਹੜਾ ਕਿੱਲਾ ਜ਼ਮੀਨ ਦਾ ਉਹ ਤੂੰ ਰੋਕਣ ਨੂੰ ਫਿਰਦਾ। ਇਹ ਗੱਲ ਕੰਨ 'ਚ ਪਾ ਲਾ, ਜਿਹੜੇ ਬੰਦੇ ਕੋਲੇ ਗਵਾਉਣ ਨੂੰ ਹੀ ਕੁਛ ਨਾ ਹੋਵੇ ਨਾ, ਉਹਦੇ ਨਾਲ ਪੰਗਾ ਨਾ ਲਓ। ਆਪਦੇ ਘਰੇ ਮੌਜ ਕਰਦਾ ਤੂੰ, ਲੈਣਾ ਕੀ ਆ?
ਰਹਿਣ ਦੇ ਫਿਰ।
ਕਿਉਂ ਤੂੰ ਜਵਾਕ ਰੋਲਣਾ, ਮੁੜ ਕੇ ਵਿਧਵਾ ਪੈਨਸ਼ਨ ਨਹੀਂ ਲੱਗਦੀ ਹੁੰਦੀ ਤੁਹਾਡੇ ਵਰਗੇ ਜਿਹੜੇ ਲੀਡਰ ਹੁੰਦੇ ਉਹਨਾਂ ਦੀ।
ਜਾ ਯਾਰ, ਤੂੰ ਤਾਂ ਮੈਨੂੰ ਠੁੱਸ ਹੀ ਕਰਤਾ ਜਮਾਂ। ਰਹਿਣ ਦੇ।
ਨਾ, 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 ਤੇਰੇ ਕੋਲੇ ਸਭ ਕੁਝ ਦਿੱਤਾ ਰੱਬ ਨੇ। ਪਹਿਲੀ ਗੱਲ ਤਾਂ ਮੈਂ ਤੈਨੂੰ ਪਹਿਲੇ ਦਿਨ ਤੋਂ ਟੋਕਦਾ, ਜਿਹੜੀਆਂ ਸਿਆਸਤਾਂ ਨਾ ਹੁਣ ਵਾਲੀਆਂ, ਕਿਸੇ ਕੰਮ ਦੀਆਂ ਨਹੀਂ, ਇਹਨਾਂ ਤੋਂ ਟਾਲਾ ਰੱਖ।
ਹਾਂ,
ਕਿਉਂ ਟਾਈਮ ਖਰਾਬ ਕਰਦਾ? ਫਿਰ ਜੇ ਇਹੋ ਜਿਹਾ ਜਿਹੜਾ ਤੂੰ ਪੰਗਾ ਲੈ ਚੱਲਿਆ ਸੀ, ਤੇ ਇਹ ਕੰਨ 'ਚ ਪਾ ਲਾ, ਅੱਗੇ ਤੋਂ ਵੀ ਤੂੰ ਹਟਣਾ ਤਾਂ ਹੈ ਨਹੀਂ, ਪਰ ਜਿਹੜੇ ਬੰਦੇ ਕੋਲੇ ਗਵਾਉਣ ਨੂੰ ਕੱਖ ਨਾ ਹੋਵੇ ਨਾ, ਉਹਦੇ ਨਾਲ ਪੰਗਾ ਨਹੀਂ ਲਈਦਾ ਹੁੰਦਾ।
ਉਹਦੇ ਨਾਲ ਨਹੀਂ ਪੰਗਾ ਚਲੋ।
ਇਹ ਆਪਦੇ ਦਿਲ ਦੀ ਡਾਇਰੀ ਤੇ ਲਿਖ ਲੈ ਗੱਲ।
ਸਿਆਣੀ ਗੱਲ ਆ, ਤੂੰ ਆਪਦਾ ਬੰਦਾ, ਤੂੰ ਗਲਤ ਮੱਤ ਥੋੜੋ ਦੇ।
ਮੇਰਾ ਤਜਰਬਾ ਬਾਈ ਢਿੱਲੋਂ ਇਹ।
ਆਹ ਤਾਂ ਯਾਰ ਬਾਈ ਤੂੰ ਵਧੀਆ ਗੱਲ ਦੱਸਤੀ। ਸਾਡਾ ਬਾਪੂ ਵੀ ਆਈਂ ਆਂਹਦਾ ਹੁੰਦਾ ਸੀ, ਤੁਰਿਆ ਫਿਰਿਆ ਬਹੁਤ ਸੀ ਉਹ।
ਬਸ ਤੈਨੂੰ ਮੈਂ ਗਲਤ ਰਾਏ ਨਹੀਂ ਦਿੱਤੀ ਕਦੇ ਵੀ।
ਛੱਡਦੇ ਆ ਵੋਟਾਂ ਵਾਟਾਂ ਵਾਲਿਆਂ ਦਾ ਖਹਿੜਾ ਯਾਰ।
ਮੈਂ ਧੱਕੇ ਖਾਧੇ ਆ ਜ਼ਿੰਦਗੀ 'ਚ, ਤੇ ਮੈਂ ਤੈਨੂੰ 5 ਸਾਲਾਂ ਦਾ ਕਹੀ ਜਾਂਦਾ।
ਬਾਈ, ਘਰ ਦਾ ਕੋਈ ਕੰਮ ਨਹੀਂ ਉਦੋਂ ਦਾ ਹੋਇਆ।
ਯਾਰ, ਤੜਕੇ ਲੀੜੇ ਪਾ ਕੇ ਨਿਕਲ ਜਾਣਾ, ਚਮਚਾਗਿਰੀ ਕਰੀ ਜਾਣੀ, ਤੂੰ ਲੈਣਾ ਕੀ ਆ ਉਹਨਾਂ ਤੋਂ?
ਨਹੀਂ, ਨਹੀਂ, ਛੱਡ ਦਿੰਨੇ ਆ ਫਿਰ।
ਸਗੋਂ ਜੇ ਤੂੰ ਘਰੇ ਬੈਠੇਂਗਾ ਨਾ, ਇਹੀ ਵੋਟਾਂ ਵਾਟਾਂ ਵਾਲੇ ਚੱਲ ਕੇ ਆਉਣਗੇ ਤੇਰੇ ਕੋਲ। ਤੜਕੇ ਉੱਥੇ ਜਾ ਖੜਨਾ ਕੋਈ ਬੰਦੇ ਵਾਲੀ ਗੱਲ ਆ ਇਹ?
ਮੰਤਰੀ ਸਾਹਿਬ ਨੂੰ ਹੁਣੇ ਫੋਨ ਕਰ ਦਿੰਨਾ।
ਕਹਿ ਮੈਂ ਨਹੀਂ ਲੈਣੀ ਜੀ ਉਹ।
ਮੈਂ ਨਹੀਂ, ਹਾਂ, ਲੈਣੇ ਤਾਂ ਤੁਸੀਂ ਲੈ ਲਓ ਹਨਾ।
ਕਹਿ ਤੁਸੀਂ ਲੈ ਲਓ। ਨਾ, ਨਾ, ਇਹੋ ਜਿਹਾ ਕੰਮ ਨਾ ਲਈਂ ਅੱਗੇ ਤੋਂ।
ਚੱਲ ਆਹ ਤਾਂ ਯਾਰ ਵਧੀਆ ਕੀਤਾ ਬਰਾੜ ਸਾਹਿਬ, ਆਪਦਾ ਬੰਦਾ ਹੀ ਮੱਤ ਦਿੰਦਾ ਹੁੰਦਾ।
ਤਪੇ ਹਾੜ ਦਾ ਮਹੀਨਾ, ਵਹਿੰਦਾ ਮੱਥੇ ਚੋਂ ਪਸੀਨਾ।